Bathinda Police ਇੱਕ ਵਾਰ ਫਿਰ ਸੁਰਖੀਆਂ 'ਚ ਨਜ਼ਰ ਆਈ ਹੈ। ਦੱਸ ਦਈਏ ਕਿ ਥਾਣੇ ਦੇ ਵਿੱਚ ਚੋਰੀ ਦੇ ਮਾਮਲੇ ਦੇ ਵਿੱਚ ਇੱਕ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਜਿਸ ਦੀ ਹੁਣ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਪਰਿਵਾਰ ਨੇ ਕੁੱਟਮਾਰ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਪੁਲਿਸ ਵਾਲਿਆਂ ਨੇ ਉਸ ਦੀ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਨੌਜਵਾਨ ਦੀ ਪਹਿਚਾਣ ਮਨਮੋਹਨ ਸਿੰਘ ਮੀਤਾ ਵਜੋਂ ਹੋਈ ਹੈ। ਉਧਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਉਹਨਾਂ ਨੇ ਪੁਲਿਸ ਮੁਲਾਜ਼ਮਾਂ ਤੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਨੌਜਵਾਨ ਦੀ ਪੁਲਿਸ ਵਾਲਿਆਂ ਨੇ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਹਮੇਸ਼ਾ ਤੋਂ ਹੀ Bathinda Police ਸੁਰਖੀਆਂ 'ਚ ਰਹਿੰਦੀ ਹੈ ਤੇ ਇੱਕ ਵਾਰ ਫਿਰ Bathinda Police ਤੇ ਗੰਭੀਰ ਇਲਜ਼ਾਮ ਲੱਗੇ ਨੇ। ਦੱਸ ਦਈਏ ਕਿ ਇਹ ਨੌਜਵਾਨ ਚੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਿਸ ਦੀ ਹੁਣ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਇਸ ਨੌਜਵਾਨ ਦੀ ਉਮਰ ਪੱਚੀ ਸਾਲ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਮਨਮੋਹਨ ਸਿੰਘ ਮੀਤਾ ਦੱਸਿਆ ਜਾ ਰਿਹਾ ਹੈ ਤੇ ਇਸ ਦੀ ਹੁਣ ਮੌਤ ਹੋ ਗਈ ਹੈ। ਉਧਰ ਜੇਕਰ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਜੁਟ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਉਸ ਦੀ ਮੌਤ ਦੇ ਕਾਰਨਾਂ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ, ਪਰ ਉਧਰ ਪਰਿਵਾਰਕ ਮੈਂਬਰ ਇਲਜ਼ਾਮ ਲਗਾ ਰਹੇ ਨੇ ਕਿ ਪੁਲਿਸ ਵਾਲਿਆਂ ਨੇ ਉਸ ਦੀ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ।
ਇਹ ਮਾਮਲਾ ਜੀ ਕੱਲ੍ਹ ਨੂੰ ਸਵੇਰੇ ਚੱਕ ਲਿਆ ਅੱਠ ਵਜੇ ਤੇ।
ਕਿਹੜੇ ਥਾਣੇ ਦੀ ਪੁਲਿਸ ਸੀ?
ਇਹ ਟੈਂਕ ਥਾਣੇ ਦੀ।
ਕਿਹੜਾ?
ਟੈਂਕ ਥਾਣਾ।
ਟੈਂਟ।
ਟੈਂਕ ਥਾਣਾ।
ਅੱਛਾ, ਕੀ ਹੋਇਆ ਫਿਰ, ਕੀ ਹੋਇਆ?
ਇਹ ਸੱਟਾਂ ਨਾਲ ਮਾਰਿਆ ਜੀ।
ਕੀ ਮਾਰਿਆ, ਕੀ ਹੈ?
ਇਹਨਾਂ ਨੇ ਮਾਰਿਆ ਹੋਊ ਜੀ।
ਮੁਲਾਜ਼ਮਾਂ ਨੇ।
ਮੁਲਾਜ਼ਮਾਂ ਨੇ ਮਾਰਿਆ ਹੋਊ ਜੀ।
ਇਹ ਤਾਂ ਜੀ ਪ- ਪੁਲਿਸ ਵਾਲੇ ਕੱਲ ਚੱਕ ਲਏ ਤੜਕੇ, ਤੇ ਜਦੋਂ ਅਸੀਂ ਆਏ ਆ ਦੁਪਹਿਰੇ ਜੇ ਦੋ ਢਾਈ ਵਜੇ, ਰੋਟੀ ਖਵਾ ਕੇ ਗਏ, ਚਾਹ ਪਾਣੀ ਪਿਆ ਕੇ ਗਏ ਆ, ਵਧੀਆ ਸੀ ਲੋਟ ਬਾਟ। ਤੇ ਜਦੋਂ ਲਿਆਂਦਾ ਨਾ ਉਹ, ਉਦੋਂ ਉਹ ਤੋਂ ਤੁਰਿਆ ਨਹੀਂ ਸੀ ਜਾਂਦਾ, ਇੰਨਾ ਕੁੱਟਿਆ ਸੀ।
ਕਿਹੜਾ ਥਾਣਾ ਕਿਹੜਾ ਹੈ?
ਤੇ ਟੈਂਟ।
ਟੈਂਟ ਥਾਣਾ।
ਕੀ ਹੋਇਆ ਕੀ ਹੈ ਫਿਰ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ?
ਤੇ ਉਹ ਕੁੱਟਿਆ ਮਾਰਿਆ ਹੈ। ਕੁੱਟਿਆ ਮਾਰਿਆ, ਉਹ ਮਜਕਰੂ ਪਿੰਡੇ ਤੇ ਲੀਲ ਹੈ।
ਕਾਹਦੇ ਕੇਸ ਚ ਜਾਂਦਾ ਜੀ ਪੁਲਿਸ ਨੇ ਫੜ ਕੇ?
ਉਹ ਨਾ ਕੋਈ ਕ- ਕਿਸੇ ਮੁੰਡੇ ਨਾਲ ਆ ਗਿਆ, ਉਹ ਮੁੰਡੇ ਨੇ ਦੇਣੀ ਸੀਗੀ ਮੋਬਾਈਲ ਦੇ ਵੀ ਲਿਆਜਣ ਨੂੰ, ਉਹ ਮੁੜ ਕੇ ਇਹ ਦੋਨੇ ਜਾਣੇ ਖੋਹਣ ਲੱਗ ਗਏ, ਖੋਹ ਕੇ ਤੇ ਚਾਰ ਪੰਜ ਵਰਿਆਂ ਦਾ ਕੇਸ ਹੈ।
ਤੁਹਾਡਾ ਕੀ ਲੱਗਦਾ ਮੁੰਡਾ?
ਮੁੰਡਾ ਮੇਰਾ ਭਤੀਜਾ, ਮੈਂ ਹੀ ਪਾਲਿਆ ਸੀਗਾ।
ਕੀ ਲੱਗਦਾ ਫਿਰ ਕਿਸ ਤਰ੍ਹਾਂ ਇਹਦੀ ਮੌਤ ਹੋਈ ਹੈ ਮੁੰਡੇ ਦੀ?
ਇਹਨਾਂ ਨੇ, ਪੁਲਿਸ ਵਾਲਿਆਂ ਨੇ ਕੁੱਟ ਕੇ ਮਾਰਿਆ।
ਕਿੰਨੀ ਕੁ ਉਮਰ ਕਿੰਨੀ ਕੁ ਹੈ?
ਤੇਈ ਸਾਲ ਦੀ ਹੈ।
ਦੇਖੋ, ਇਸ ਤਰ੍ਹਾਂ ਵੀ ਮੁਕੱਦਮਾ ਨੰਬਰ ਇੱਕ ਸੌ ਤੀਹ ਹੈ, ਮਿਤੀ ਇੱਕ ਗਿਆਰਾਂ ਦੋ ਹਜ਼ਾਰ ਉੱਨੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ B I P C P S Cantt ਦਾ ਮੁਕੱਦਮਾ ਹੈ। ਇਹਦੇ ਵਿੱਚ ਜਿਹੜਾ ਅਕਿਊਜ਼ਡ ਹੈ ਉਹ ਮਨਮੋਹਨ ਸਿੰਘ ਪੁੱਤਰ ਮੀਤਾ ਅਹ ਪੁੱਤਰ ਮੀਤਾ ਸਿੰਘ ਵਾਸੀ ਪਿੰਡ ਸਿਧਾਣਾ। ਤਾਂ ਇਹ ਕੱਲ੍ਹ ਇਹਨੂੰ ਜਿਹੜਾ ਹੈਗਾ ਅਹ, ਮੁਕੱਦਮਾ ਉਕਤ ਵਿੱਚ ਅਰੈਸਟ ਕੀਤਾ ਸੀ ਪੁਲਿਸ ਵੱਲੋਂ, ਥਾਣੇ ਕੈਂਟ ਦੀ ਪੁਲਿਸ ਵੱਲੋਂ। ਤੇ ਸ਼- ਸ਼ਾਮ ਨੂੰ ਇਹਦੀ ਤਬੀਅਤ ਅਹ, ਯਾਨੀ ਕਿ ਢਿੱਲੀ ਹੋ ਗਈ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਆਏ ਸੀ, ਜੋ ਡਿਊਰਿੰਗ ਇਲਾਜ ਇਹਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਹੈ, ਜੋ ਆਲਰੇਡੀ ਆਪਣੇ ਦਾ ਪੋਸਟਮਾਰਟਮ ਵਗੈਰਾ ਹੋ ਰਿਹਾ ਤੇ ਅਹ, ਜਿਹੜੀ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ।